ਮੋਹ ਤੋਂ ਸੱਖਣੀ ਕਹਾਣੀ ਦਾ ਅਗਲਾ ਭਾਗ ਇਸ ਤਰ੍ਹਾਂ ਹੈ, ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇਹ ਕਹਾਣੀ ਸਿਮਰਨ ਲੁਧਿਆਣਵੀ ਵੱਲੋਂ ਲਿਖੀ ਗਈ ਹੈ। ਪਰ ਹੋਣੀ ਨੂੰ ਦੋਵਾਂ ਦਾ ਸਾਥ ਮਨਜ਼ੂਰ ਨਹੀਂ ਸੀ। ਅਨੁਰਾਗ ਤੇ ਅਰਾਧਨਾ ਨੂੰ ਇਜ਼ਹਾਰ ਕਰਨ ਤੋਂ ਮਗਰੋਂ ਇਸ ਗੱਲ ਦੀ ਚਰਚਾ ਪੂਰੇ ਕਾਲਜ ਵਿੱਚ ਹੋਣ ਲੱਗੀ ਸੀ। ਇੱਥੋਂ ਤੱਕ ਕਿ ਪ੍ਰੋਫੈਸਰਾਂ ਨੂੰ ਵੀ ਇਹਨਾਂ ਲਵ ਬਰਡਸ ਦਾ ਪਤਾ ਲੱਗ ਗਿਆ ਸੀ। ਅਨੁਰਾਗ ਜਿਸ ਕਲਾਸ ਵਿੱਚ ਪੜ੍ਹਦਾ ਸੀ, ਉਹ ਕਲਾਸ ਦੀ ਇੰਚਾਰਜ ਹੇਮਾ ਮੈਡਮ ਸੀ। ਹੇਮਾ ਮੈਡਮ ਸੁਭਾਅ ਤੋਂ ਬੜੀ ਹੀ ਤਿੱਖੀ, ਮੂੰਹ ਫੱਟ, ਆਕੜ ਕੰਨੀ ਤੇ ਅੱਤ ਦਰਜੇ ਦੀ ਮਗਰੂਰ ਔਰਤ ਸੀ। ਜਦੋਂ ਦੀ ਕਲਾਸ ਵਿੱਚ ਨਵੇਂ ਵਿਦਿਆਰਥੀਆਂ ਦੀ ਐਂਟਰੀ ਹੋਈ ਸੀ, ਹੇਮਾ ਦਾ ਸਾਰਾ ਧਿਆਨ ਅਨੁਰਾਗ ਤੇ ਹੀ ਕੇਂਦਰਿਤ ਹੋ ਰਿਹਾ ਚੱਲਿਆ ਸੀ। ਉਹ ਮਨ ਹੀ ਮਨ ਆਪਣੇ ਇਸ ਵਿਦਿਆਰਥੀ ਨੂੰ ਪਸੰਦ ਕਰਨ ਲੱਗੀ ਸੀ। ਸੋ ਜ਼ਾਹਿਰ ਸੀ ਕਿ ਜਦ ਹੇਮਾ ਨੂੰ ਅਨੁਰਾਗ ਤੇ ਅਰਾਧਨਾ ਦੀ ਪ੍ਰੇਮ ਕਹਾਣੀ ਦਾ ਪਤਾ ਲੱਗਾ ਤਾਂ ਉਸ ਤੋਂ ਦੋਵਾਂ ਦਾ ਇਹ ਪ੍ਰੇਮ ਸੰਬੰਧ ਹਰਗਿਜ਼ ਵੀ ਜਰਿਆ ਨਾ ਗਿਆ। ਅਰਾਧਨਾ ਦਾ ਨਾਂ ਅਨੁਰਾਗ ਨਾਲ ਜੁੜਦਾ ਵੇਖ ਕੇ ਉਹ ਅੰਦਰ ਹੀ ਅੰਦਰ ਸੜ ਭੱਜ ਗਈ। ਉਹ ਦੋਵਾਂ ਨੂੰ ਇਕੱਠਿਆਂ ਬਰਦਾਸ਼ਤ ਨਹੀਂ ਸੀ ਕਰ ਸਕਦੀ। ਅਖੀਰ ਈਰਖਾ ਦੀ ਅੱਗ ਵਿੱਚ ਸੜਦਿਆਂ ਉਸਨੇ ਦੋਵਾਂ ਨੂੰ ਵੱਖ ਕਰਨ ਦੀ ਸੋਚੀ। ਇੱਕ ਮਨ ਘੜਤ ਜਿਹੀ ਕਹਾਣੀ ਆਪਣੇ ਦਿਮਾਗ ਵਿੱਚ ਬਣਾ ਕੇ ਹੇਮਾ ਨੇ ਉਸ ਕਹਾਣੀ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਫਿਰ ਇੱਕ ਦਿਨ ਕੀ ਹੋਇਆ ਕਿ ਕਾਲਜ ਦਾ ਸਾਲਾਨਾ ਸਮਾਰੋਹ, ਹੇਮਾ ਕਹਿੰਦੀ, ਕਲਾਸ ਵਿੱਚ ਖੜ੍ਹੀ ਵਿਦਿਆਰਥੀ ਨੂੰ ਹਦਾਇਤਾਂ ਦਿੰਦੀ ਹੋਈ ਕਹਿੰਦੀ, ਇੱਕ ਗੱਲ ਧਿਆਨ ਨਾਲ ਸੁਣ ਲਓ ਸਾਰੇ, ਅੱਜ ਕਾਲਜ ਦੇ ਸਾਲਾਨਾ ਸਮਾਰੋਹ ਵਿੱਚ ਤੁਹਾਡੇ ਮਾਪਿਆਂ ਨੂੰ ਵੀ ਸੱਦਾ ਦਿੱਤਾ ਗਿਆ ਹੈ। ਕਿਤੇ ਇਹ ਨਾ ਹੋਵੇ ਕਿ ਮਾਪੇ ਤਾਂ ਤੁਹਾਡੇ ਸਮਾਗਮ ਵਿੱਚ ਸ਼ਿਰਕਤ ਕਰੀ ਬੈਠੇ ਹੋਣ ਤੇ ਤੁਸੀਂ ਆਪ ਕਾਲਜ ਆ ਕੇ ਵੀ ਸਮਾਗਮ ਵਿੱਚੋਂ ਗੈਰ ਹਾਜ਼ਰ ਹੀ ਹੋਵੋ। ਸਮਝ ਗਏ ਮੇਰੀ ਗੱਲ? ਹੁਣ ਕੋਈ ਵੀ ਬੱਚਾ ਮੈਨੂੰ ਕਲਾਸ ਜਾਂ ਕੈਂਟੀਨ ਵਿੱਚ ਬੈਠਾ ਨਜ਼ਰ ਨਾ ਆਵੇ, ਵਰਨਾ ਜੇ ਬੇਇੱਜ਼ਤੀ ਹੋਈ ਤਾਂ ਤੁਹਾਡੇ ਮਾਪੇ ਵੀ ਵਿੱਚੇ ਘੜੀਸੇ ਜਾਣਗੇ। ਚਲੋ ਹੁਣ ਬੈਠੋ ਹਾਲ ਵਿੱਚ ਜਾ ਕੇ। ਹੇਮਾ ਨੇ ਇਹ ਭਾਸ਼ਣ ਖਾਸ ਅਰਾਧਨਾ ਨੂੰ ਸੁਣਾਉਣ ਲਈ ਹੀ ਦਿੱਤਾ ਸੀ। ਉਹ ਚਾਹੁੰਦੀ ਸੀ ਕਿ ਉਹ ਅਰਾਧਨਾ ਨੂੰ ਪਹਿਲਾਂ ਤੋਂ ਹੀ ਡਰਾ ਕੇ ਰੱਖੇ ਤਾਂ ਜੋ ਮੌਕੇ ਤੇ ਸਾਰੀ ਸਥਿਤੀ ਉਹਦੇ ਯਾਨੀ ਕਿ ਹੇਮਾ ਦੇ ਆਪਣੇ ਹੱਥ ਵਿੱਚ ਆ ਜਾਵੇ, ਅਰਾਧਨਾ ਵਿਚਾਰੀ ਨੂੰ ਬਚਣ ਦਾ ਇੱਕ ਵੀ ਮੌਕਾ ਨਾ ਮਿਲੇ। ਫਿਰ ਜਦੋਂ ਸਾਰੇ ਵਿਦਿਆਰਥੀ ਉੱਠ ਕੇ ਹਾਲ ਵੱਲ ਨੂੰ ਜਾਣ ਲੱਗੇ ਤਾਂ ਹੇਮਾ ਨੇ ਜਾਣਬੁੱਝ ਕੇ ਅਰਾਧਨਾ ਨੂੰ ਕਲਾਸ ਵਿੱਚ ਰੋਕ ਲਿਆ। ਹੇਮਾ ਕਹਿੰਦੀ, ਅਰਾਧਨਾ ਗੱਲ ਸੁਣ। ਅਰਾਧਨਾ ਕਹਿੰਦੀ, ਜੀ ਮੈਮ। ਹੇਮਾ, ਆ ਜਰਾ ਰਜਿਸਟਰ ਤੇ ਡਾਟਾ ਅਪਡੇਟ ਕਰ ਦੇਂਗੀ? ਉਨੀ ਦੇਰ ਮੈਂ ਲਾਇਬ੍ਰੇਰੀ ਤੋਂ ਕੁਝ ਹੋਰ ਰਜਿਸਟਰ ਲੈ ਕੇ ਆਈ। ਆਖ ਕੇ ਹੇਮਾ ਕਲਾਸ ਵਿੱਚੋਂ ਬਾਹਰ ਚਲੀ ਗਈ। ਕਰੀਬ ਦਸਾਂ ਕੁ ਮਿੰਟਾਂ ਮਗਰੋਂ ਉਸਨੇ ਅਨੁਰਾਗ ਨੂੰ ਵੀ ਹਾਲ ਵਿੱਚੋਂ ਲੱਭ ਕੇ ਕਲਾਸ ਵਿੱਚ ਭੇਜ ਦਿੱਤਾ, ਜਿੱਥੇ ਕਿ ਅਰਾਧਨਾ ਇਕੱਲੀ ਬੈਠੀ ਰਜਿਸਟਰ ਅਪਡੇਟ ਕਰ ਰਹੀ ਸੀ। ਹੁਣ ਕਲਾਸ ਵਿੱਚ ਅਨੁਰਾਗ ਤੇ ਅਰਾਧਨਾ ਤੋਂ ਬਗੈਰ ਹੋਰ ਕੋਈ ਵੀ ਨਹੀਂ ਸੀ।
ਅਨੁਰਾਗ, ਕਿਆ ਕਰ ਰਹੀ ਹੋ ਆਰਾਧਨਾ? ਆਰਾਧਨਾ ਕਹਿੰਦੀ, वो मैम ने कुछ काम दिया था, बस उसी को पूरा कर रही थी। ਇੱਧਰ ਹਾਲ ਵਿੱਚ ਸਮਾਰੋਹ ਵੀ ਸ਼ੁਰੂ ਹੋ ਚੱਲਿਆ ਸੀ। ਹੌਲੀ-ਹੌਲੀ ਕਰਕੇ ਵਿਦਿਆਰਥੀਆਂ ਦੇ ਮਾਪੇ ਵੀ ਆਉਣ ਲੱਗ ਪਏ ਸਨ। ਹਾਲ ਤੋਂ ਵਾਰ-ਵਾਰ ਇਹ ਅਨਾਉਂਸਮੈਂਟ ਕੀਤੀ ਜਾ ਰਹੀ ਸੀ ਕਿ ਜੇਕਰ ਕੋਈ ਵਿਦਿਆਰਥੀ ਹਾਲ ਵਿੱਚ ਨਾ ਹੋ ਕੇ ਕਿਸੇ ਹੋਰ ਜਗ੍ਹਾ ਮੌਜੂਦ ਹੈ ਤਾਂ ਉਹ ਜਿੰਨੀ ਛੇਤੀ ਹੋ ਸਕੇ ਹਾਲ ਵਿੱਚ ਆ ਜਾਵੇ। ਆਰਾਧਨਾ ਕਹਿੰਦੀ, ਯਾਰ ਅਨੁਰਾਗ, ਹੇਮਾ ਮੈਡਮ ਅਭੀ ਤੱਕ ਨਹੀਂ ਆਈ, ਉਧਰ ਪ੍ਰੋਗਰਾਮ ਵੀ ਸ਼ੁਰੂ ਹੋ ਗਿਆ। ਅਨੁਰਾਗ ਕਹਿੰਦਾ, ਹਾਂ ਯਾਰ, ਪ੍ਰੋਗਰਾਮ तो ਸਟਾਰਟ ਹੋ ਗਿਆ और बार बार ਅਨਾਉਂਸਮੈਂਟ भी होने लगी है। ਆਰਾਧਨਾ ਕਹਿੰਦੀ, हम तो बता अब क्या करें, चलो हाल में जहाँ यहीं बैठ के ਮੈਡਮ ਦਾ ਇੰਤਜ਼ਾਰ करें। ਦੋਵੇਂ ਹਾਲੇ ਕੋਈ ਰਾਏ ਬਣਾ ਰਹੇ ਸਨ ਕਿ ਬਾਹਰੋਂ ਕਿਸੇ ਨੇ ਅਚਾਨਕ ਹੀ ਕਲਾਸਰੂਮ ਦਾ ਬੂਹਾ ਪੇਟ ਦਿੱਤਾ। ਅਨੁਰਾਗ ਕਹਿੰਦਾ, ਅਰੇ ये क्या, ਦਰਵਾਜ਼ਾ ਕਿਸਨੇ ਬੰਦ ਕਰ ਦਿਆ? ਦਰਵਾਜ਼ਾ ਬੰਦ ਹੋਣ ਨਾਲ ਦੋਵਾਂ ਨੂੰ ਹੀ ਹੱਥਾਂ ਪੈਰਾਂ ਦੀ ਪੈ ਗਈ। ਆਰਾਧਨਾ ਕਹਿੰਦੀ, ਅਨੁਰਾਗ, मुझे बहुत डर लग रहा है, कहीं किसी ने जानबूझ के हमें फंसा तो नहीं दिया। ਚਿੰਤਾ ਦੀਆਂ ਡੂੰਘੀਆਂ ਲਕੀਰਾਂ ਆਰਾਧਨਾ ਦੇ ਚਿਹਰੇ ਤੇ ਸਾਫ਼ ਝਲਕ ਰਹੀਆਂ ਸਨ। ਉੱਧਰ ਅਨੁਰਾਗ ਦਾ ਵੀ ਮੱਥਾ ਠਣਕਿਆ। ਉਸ ਨੂੰ ਮਾਮਲਾ ਸਮਝਦੇ ਦੇਰ ਨਾ ਲੱਗੀ। ਉਹ ਜ਼ੋਰ-ਜ਼ੋਰ ਦੀ ਦਰਵਾਜ਼ਾ ਖੜਕਾਉਣ ਲੱਗਾ, ਪਰ ਕੋਈ ਵੀ ਉਹਨਾਂ ਦੀ ਮਦਦ ਲਈ ਨਾ ਬੌੜਿਆ। ਕੁਝ ਦੇਰ ਨੂੰ ਬਾਹਰੋਂ ਹੇਮਾ ਮੈਡਮ ਦੀ ਆਵਾਜ਼ ਆਈ, ਹੇਮਾ, ਕਿੱਥੇ ਨੇ ਦੋਵੇਂ? ਵਿਦਿਆਰਥੀ ਕਹਿੰਦੇ, ਆ ਜੀ ਇਸ ਕਮਰੇ ਵਿੱਚ। ਕਿਸੇ ਵਿਦਿਆਰਥੀ ਨੇ ਇਸ਼ਾਰੇ ਨਾਲ ਹੇਮਾ ਮੈਡਮ ਨੂੰ ਅਨੁਰਾਗ ਤੇ ਆਰਾਧਨਾ ਦੇ ਕਲਾਸਰੂਮ ਵਿੱਚ ਹੋਣ ਦੀ ਸੂਹ ਦਿੱਤੀ। ਦਰਵਾਜ਼ਾ ਖੋਲ੍ਹਿਆ ਤਾਂ ਦੋਵੇਂ ਇੱਕੋ ਦਮ ਸਹਿਮ ਜਿਹੇ ਗਏ। ਹੇਮਾ, ਕੀ ਕਰਦੇ ਹੋ ਇੱਥੇ? ਕਹਿੰਦੀ ਗੁੱਸੇ ਨਾਲ ਲਾਲ ਹੋਈ ਹੇਮਾ ਮੈਡਮ ਇੱਕਦਮ ਜਿਵੇਂ ਚੀਕੀ। ਅਨੁਰਾਗ ਕਹਿੰਦਾ, ਮੈਮ, ਆਪ ਗਲਤ ਸਮਝ ਰਹੇ ਹੋ, ਐਸਾ ਕੁਝ ਵੀ ਨਹੀਂ। ਅਨੁਰਾਗ ਨੇ ਆਪਣੇ ਵੱਲੋਂ ਸਫਾਈ ਦੇਣ ਦੀ ਕੀਤੀ, ਪਰ ਹੇਮਾ ਮੈਡਮ ਕਿੱਥੇ ਸਮਝਣ ਵਾਲੀ ਸੀ। ਉਹ ਤਾਂ ਸਗੋਂ ਉਹਨਾਂ ਦੀ ਗੱਲ ਸੁਣਨ ਲਈ ਵੀ ਤਿਆਰ ਨਹੀਂ ਸੀ। ਹੇਮਾ ਕਹਿੰਦੀ, ਚਲੋ ਪ੍ਰਿੰਸੀਪਲ ਦੇ ਆਫਿਸ, ਤੁਹਾਨੂੰ ਦੋਨਾਂ ਨੂੰ ਆਸ਼ਕੀ ਦਾ ਅੱਜ ਮੈਂ ਕਰਵਾਉਣੀ ਹਾਂ। ਆਰਾਧਨਾ ਕਹਿੰਦੀ, ਮੈਡਮ ਪਲੀਜ਼ ਹਮਾਰੀ ਬਾਤ तो ਸੁਣੋ। ਆਰਾਧਨਾ ਹੇਮਾ ਮੈਡਮ ਦੇ ਤਰਲੇ ਲੈਣ ਲੱਗੀ, ਪਰ ਹੇਮਾ ਮੈਡਮ ਨੇ ਤਾਂ ਜਿਵੇਂ ਆਪਣੇ ਕੰਨਾਂ ਵਿੱਚ ਰੂੰ ਹੀ ਤੁੰਨ ਲਈ ਸੀ, ਕੁਝ ਵੀ ਸੁਣਨ ਨੂੰ ਤਿਆਰ ਹੀ ਨਹੀਂ ਸੀ। ਕੁਝ ਦੇਰ ਨੂੰ ਤਿੰਨੋਂ ਪ੍ਰਿੰਸੀਪਲ ਦੇ ਆਫਿਸ ਵਿੱਚ ਸਨ। ਪ੍ਰਿੰਸੀਪਲ ਤਾਂ ਪਹਿਲਾਂ ਹੀ ਸਿਧਾਂਤਵਾਦੀ ਬੰਦਾ ਸੀ। ਕਾਲਜ ਵਿੱਚ ਇਹੋ ਜਿਹੀ ਕੋਈ ਵੀ ਹਰਕਤ ਉਸ ਬਰਦਾਸ਼ਤ ਨਹੀਂ ਸੀ ਕਰ ਸਕਦਾ। ਉਹ ਸਮਝਦਾ ਸੀ ਕਿ ਇਸ ਉਮਰੇ ਮੁੰਡੇ ਕੁੜੀਆਂ ਦਾ ਇੱਕ ਦੂਜੇ ਵੱਲ ਮੋਹੇ ਜਾਣਾ ਸੁਭਾਵਿਕ ਹੈ, ਪਰ ਐਦਾਂ ਲੁਕ ਛਿਪ ਕੇ ਮਿਲਣਾ, ਹਦਾਇਤ ਦੀ ਅਵਹੇਲਨਾ ਕਰਨਾ ਜਾਂ ਅਨੈਤਿਕ ਵਿਵਹਾਰ ਕਰਨਾ ਉਸਨੂੰ ਰੱਤੀ ਭਰ ਵੀ ਗਵਾਰਾ ਨਹੀਂ ਸੀ ਦਿੱਤਾ। ਉੱਤੋਂ ਹੇਮਾ ਮੈਡਮ ਵੀ ਕਿਹੜਾ ਘੱਟ ਸੀ, ਬਲਦੀ ਵਿੱਚ ਤੇਲ ਪਾਉਣ ਦਾ ਕੰਮ ਮੂਲ ਰੂਪ ਤੋਂ ਉਹੀ ਕਰ ਰਹੀ ਸੀ, ਨਾਲੇ ਈਰਖਾ ਦੀ ਅੱਗ ਵਿੱਚ ਸੜ ਵੀ ਉਹੀ ਰਹੀ ਸੀ। ਹੇਮਾ ਕਹਿੰਦੀ, ਸਰ, ਇਹਨਾਂ ਦੋਨਾਂ ਨੇ ਕਾਲਜ ਦਾ ਸਾਰਾ ਮਾਹੌਲ ਵਿਗਾੜ ਕੇ ਰੱਖ ਦਿੱਤਾ ਹੈ। ਹੁਣ ਤਾਂ ਟੀਚਰ ਵੀ ਇਹਨਾਂ ਦੀਆਂ ਗੱਲਾਂ ਕਰਨ ਲੱਗ ਪਏ ਨੇ। ਹੇਮਾ ਮੈਡਮ ਗੜੇ ਮੁਰਦੇ ਉਖਾੜਨ ਤੇ ਉਤਾਰੂ ਸੀ। ਪ੍ਰਿੰਸੀਪਲ ਕਹਿੰਦਾ, ਹਾਂ ਵੀ ਦੱਸੋ, ਕਦੋਂ ਤੋਂ ਚੱਲ ਰਿਹਾ ਇਹ ਸਭ? ਅਨੁਰਾਗ ਕਹਿੰਦਾ, ਸਰ, हमारी बात समझने की कोशिश कीजिए जी, हेमा मैडम बस आपको हमारे खिलाफ भड़का रही है।
ਹੇਮਾ ਮੈਡਮ ਅਨੁਰਾਗ ਨੂੰ ਲੈ ਕੇ ਕੀ ਮਹਿਸੂਸ ਕਰਦੀ ਸੀ, ਅਨੁਰਾਗ ਨੂੰ ਕਿਹੜਾ ਪਤਾ ਨਹੀਂ ਸੀ। ਉਹਨੇ ਕਈ ਵਾਰੀ ਹੇਮਾ ਮੈਡਮ ਨੂੰ ਆਪਣੇ ਬੰਨੀ ਨੀਝ ਲਾ ਕੇ ਤੱਕਦਿਆਂ ਵੇਖਿਆ ਸੀ, ਪਰ ਉਹਦੀ ਇਸ ਤੱਕਣੀ ਵਿੱਚ ਉਸ ਨੂੰ ਪਿਆਰ ਕਦੇ ਵੀ ਕਿਧਰੇ ਨਜ਼ਰ ਨਹੀਂ ਸੀ ਆਇਆ। ਹੇਮਾ ਕਹਿੰਦੀ, ਵੱਡਿਆਂ ਸਾਹਮਣੇ ਜ਼ਬਾਨ ਲੜਾਉਨਾ? ਹੇਮਾ ਨੇ ਗੁੱਸੇ ਭਰੀ ਅੱਖਾਂ ਨਾਲ ਅਨੁਰਾਗ ਬੰਨੀ ਵੇਖਿਆ, ਪਰ ਇਹ ਮਹਿਜ਼ ਇੱਕ ਡਰਾਮਾ ਸੀ। ਅਸਲ ਹੇਮਾ ਮੈਡਮ ਦੀ ਅਸਲ ਮਨਸ਼ਾ ਪ੍ਰਿੰਸੀਪਲ ਨੂੰ ਭੜਕਾਉਣ ਦੀ ਹੀ ਸੀ। ਅੱਗੋਂ ਉਹੀ ਹੋਇਆ ਜੋ ਹੇਮਾ ਮੈਡਮ ਨੇ ਚਾਹਿਆ। ਪ੍ਰਿੰਸੀਪਲ ਨੇ ਹੇਮਾ ਮੈਡਮ ਦੀ ਚੁੱਕ ਵਿੱਚ ਆ ਕੇ ਦੋਵਾਂ ਵਿਦਿਆਰਥੀਆਂ ਨੂੰ ਕਾਲਜ ਵਿੱਚੋਂ ਕੱਢਣ ਦਾ ਫੈਸਲਾ ਲੈ ਲਿਆ। ਪ੍ਰਿੰਸੀਪਲ ਮੈਡਮ ਕਹਿੰਦੇ, ਬੁਲਾਓ ਇਹਨਾਂ ਦੇ ਘਰਦਿਆਂ ਨੂੰ, ਉਹਨਾਂ ਨੂੰ ਪਤਾ ਲੱਗੇ ਕਿ ਇਹਨਾਂ ਦੀਆਂ ਕਰਤੂਤਾਂ ਦਾ। ਬਸ ਫਿਰ ਕੀ ਸੀ, ਘਰਦਿਆਂ ਅੱਗੇ ਪਾਜ ਖੁੱਲ੍ਹਣ ਦੀ ਦੇਰ ਸੀ ਕਿ ਅਰਾਧਨਾ ਦੇ ਮਾਪਿਆਂ ਨੇ ਉਸ ਨੂੰ ਅਨੁਰਾਗ ਤੋਂ ਹਮੇਸ਼ਾ ਹਮੇਸ਼ਾ ਲਈ ਦੂਰ ਰਹਿਣ ਲਈ ਆਖ ਦਿੱਤਾ। ਹੁਣ ਅਨੁਰਾਗ ਤੇ ਅਰਾਧਨਾ ਦੋਵਾਂ ਵਿੱਚੋਂ ਕੋਈ ਵੀ ਕਾਲਜ ਨਹੀਂ ਸੀ ਜਾਂਦਾ। ਅਨੁਰਾਗ ਦੇ ਪਿਤਾ ਦਾ ਨਾ ਆਪਣਾ ਬਿਜ਼ਨਸ ਸੀ ਤਾਂ ਉਹਨਾਂ ਉਸ ਨੂੰ ਬਿਜ਼ਨਸ ਵਿੱਚ ਪਾ ਲਿਆ, ਪਰ ਅਰਾਧਨਾ ਦਾ ਕੀ, ਉਹ ਕਿੱਥੇ ਜਾਂਦੀ? ਉਸ ਦੇ ਘਰੋਂ ਬਾਹਰ ਜਾਣ 'ਤੇ ਵੀ ਪਾਬੰਦੀ ਰਹਿਣ ਲੱਗੀ। ਉਹ ਕਿਹਨੂੰ ਫੋਨ ਕਰਦੀ, ਕਿਹਨੂੰ ਨਹੀਂ, ਸਾਰਾ ਹਿਸਾਬ ਉਹਦੇ ਮਾਪਿਆਂ ਕੋਲ ਰਹਿਣ ਲੱਗਾ। ਅਨੁਰਾਗ ਨੇ ਕਈ ਦਫਾ ਉਸ ਨੂੰ ਮਿਲਣ ਦੀ ਵੀ ਕੋਸ਼ਿਸ਼ ਕੀਤੀ, ਪਰ ਅਰਾਧਨਾ ਦੇ ਘਰਦਿਆਂ ਨੇ ਤਾਂ ਉਸ ਨਾਲ ਇੰਨੀ ਸਖਤੀ ਨਾਲ ਕਿ ਵਿਚਾਰੀ ਕਿ ਬਸ ਘਰ ਜੋਗੀ ਹੀ ਰਹਿ ਗਈ। ਉਹ ਰੋਜ਼ ਰਾਤ ਨੂੰ ਰੋ ਕੇ ਸੌਂਦੀ, ਦਿਨੇ ਵੀ ਬਸ ਝੱਲੀ ਬਣੀ ਘੁੰਮਦੀ ਰਹਿੰਦੀ, ਪਰ ਉਹਦਾ ਦੁੱਖ ਸ਼ਾਇਦ ਕਿਸੇ ਨੂੰ ਦਿਸਦਾ ਹੀ ਨਹੀਂ ਸੀ। ਕੁਝ ਮਹੀਨਿਆਂ ਬਾਅਦ ਖਬਰ ਆਈ ਕਿ ਅਨੁਰਾਗ ਨੇ ਆਪਣੇ ਪਿਤਾ ਦੇ ਕਿਸੇ ਬਿਜ਼ਨਸ ਪਾਰਟਨਰ ਦੀ ਕੁੜੀ ਨਾਲ ਸ਼ਾਦੀ ਕਰ ਲਈ। ਸ਼ਾਦੀ ਵੀ ਅਨੁਰਾਗ ਦੀ ਮਰਜ਼ੀ ਨਾਲ ਹੋਈ, ਜਾਣੀ ਕੋਈ ਜ਼ੋਰ ਜ਼ਬਰਦਸਤੀ ਨਹੀਂ। ਪਰ ਅਨੁਰਾਗ ਇਸ ਰਿਸ਼ਤੇ ਲਈ ਇੰਨੀ ਛੇਤੀ ਮੰਨ ਕਿਵੇਂ ਗਿਆ? ਕਿ ਉਹ ਅਰਾਧਨਾ ਨੂੰ ਭੁੱਲ ਗਿਆ ਜਾਂ ਹੁਣ ਉਸ ਨੂੰ ਉਹਦੀ ਕੋਈ ਲੋੜ ਮਹਿਸੂਸ ਨਹੀਂ ਹੋਈ ਸੀ? ਇਹੋ ਜਿਹੇ ਕਈ ਸਵਾਲ ਅਰਾਧਨਾ ਦੇ ਮਨ ਵਿੱਚ ਘੁੰਮਦੇ ਰਹਿੰਦੇ, ਪਰ ਉਹ ਹਮੇਸ਼ਾ ਪਰੇਸ਼ਾਨ ਹੋਈ ਰਹਿੰਦੀ। ਨਾ ਕਿਸੇ ਨੂੰ ਚੱਜ ਨਾਲ ਬੁਲਾਉਂਦੀ, ਨਾ ਕਿਸੇ ਨਾਲ ਚੱਜ ਨਾਲ ਬੋਲਦੀ। ਕੰਮ ਕਰਦੀ ਕਰਦੀ ਵੀ ਪਤਾ ਨਹੀਂ ਕਿੱਥੇ ਖੋ ਜਾਂਦੀ। ਹੌਲੀ ਹੌਲੀ ਉਹ ਡਿਪਰੈਸ਼ਨ ਦਾ ਸ਼ਿਕਾਰ ਹੋਣ ਲੱਗੀ। ਇੱਕ ਰਾਤ ਅਰਾਧਨਾ ਬਿਨਾਂ ਕਿਸੇ ਨੂੰ ਦੱਸੇ ਘਰ ਤੋਂ ਬਾਹਰ ਚਲੀ ਗਈ। ਸਿੱਧਾ ਜਾ ਕੇ ਉਹ ਅਨੁਰਾਗ ਦੇ ਘਰ ਅੱਪੜ ਗਈ। ਉਸਨੇ ਘਰ ਦੀ ਡੋਰ ਬੈਲ ਵਜਾਈ, ਸਾਹਮਣੇ ਅਨੁਰਾਗ ਖੜਾ ਮਿਲਿਆ। ਅਨੁਰਾਗ ਕਹਿੰਦਾ, ਅਰਾਧਨਾ, ਤੁਮ ਯਹਾਂ ਇਸ ਵਕਤ? ਅਨੁਰਾਗ ਅਰਾਧਨਾ ਨੂੰ ਵੇਖ ਕੇ ਭੰਬਲ ਭੂਸੇ ਵਿੱਚ ਪੈ ਗਿਆ। ਉਸ ਨੂੰ ਸਮਝ ਨਾ ਆਵੇ ਕਿ ਉਹ ਕੀ ਕਰੇ। ਅਰਾਧਨਾ ਕਹਿੰਦੀ, ਕਿਉਂ, ਮੁਝੇ ਦੇਖ ਕਰ ਖੁਸ਼ ਨਹੀਂ ਹੁਏ ਕਿਆ ਤੁਮ? ਅਰਾਧਨਾ ਨੇ ਸਵਾਲੀਆ ਨਜ਼ਰਾਂ ਨਾਲ ਅਨੁਰਾਗ ਤੇ ਗੜਾ ਲਈਆਂ। ਅਨੁਰਾਗ ਕਹਿੰਦਾ, ਨਹੀਂ ਨਹੀਂ, ਐਸੀ ਬਾਤ ਨਹੀਂ, ਆਓ ਅੰਦਰ ਆਓ। ਅਰਾਧਨਾ ਕਹਿੰਦੀ, ਕਿਸ ਹੱਕ ਸੇ ਮੁਝੇ ਅੰਦਰ ਆਨੇ ਕੋ ਕਹਿ ਰਹੇ ਹੋ? ਪਤਾ ਹੈ ਨਾ ਅਬ ਹਮਾਰੇ बीच कुछ भी नहीं बचा। क्या जवाब दूंगी अपनी पत्नी को कि मैं कौन हूँ, क्या रिश्ता है मेरा तुमसे? ओ सॉरी, एक्चुअली क्या रिश्ता था मेरा तुमसे, है ना? ਅਨੁਰਾਗ ਅਨੁਰਾਗ ਇਸ ਵਕਤ ਮੌਨ ਹੋਇਆ ਖੜ੍ਹਾ ਉਹਦੀਆਂ ਗੱਲਾਂ ਸੁਣ ਰਿਹਾ ਸੀ। ਉਹ ਅਰਾਧਨਾ ਨੂੰ ਕਹਿੰਦਾ ਵੀ ਤੇ ਕੀ ਕਹਿੰਦਾ, ਇਹ ਕਿ ਉਹ ਆਪਣੇ ਪਿਆਰ ਨੂੰ ਪਾਉਣ ਖਾਤਰ ਕੁਝ ਵੀ ਨਹੀਂ ਸੀ ਕਰ ਪਾਇਆ, ਜਾਂ ਫਿਰ ਇਹ ਕਿ ਉਹ ਸਮਾਜ ਵਿੱਚ ਬਣੀਆਂ ਆਪਣੀ ਅਖੌਤੀ ਇੱਜ਼ਤ ਨੂੰ ਆਪਣੇ ਪਿਆਰ ਦੇ ਬਦਲੇ ਕੁਰਬਾਨ ਨਹੀਂ ਸੀ ਕਰ ਸਕਿਆ। ਅਰਾਧਨਾ ਕਹਿੰਦੀ, ਚੁੱਪ ਕਿਉਂ ਹੋ ਅਨੁਰਾਗ, ਕੁਝ ਤਾਂ ਬੋਲੋ। ਅਨੁਰਾਗ ਕਹਿੰਦਾ, I am sorry Aradhana, मैं तुम्हें धोखा नहीं देना चाहता था, वो दरअसल यूं हुई कि। ਆਰਾਧਨਾ ਕਹਿੰਦੀ, अब क्या फ़ायदा अनुराग इन सब बातों का, सफाई देने में अब कुछ भी नहीं होगा, कौन सा फिर मैं तुम्हारी हो जाऊंगी। ਇੰਨਾ ਆਖ ਅਰਾਧਨਾ ਰੋਂਦੀ ਕੁਰਲਾਉਂਦੀ ਉੱਥੋਂ ਦੌੜ ਗਈ। ਅਰਾਧਨਾ ਨੂੰ ਮਿਲੇ ਧੋਖੇ ਕਾਰਨ ਉਸਦੀ ਹਾਲਤ ਦਿਨ ਪਰ ਦਿਨ ਬਦਤਰ ਹੁੰਦੀ ਜਾ ਰਹੀ ਸੀ। ਉਹ ਕਿਸੇ ਨੂੰ ਕੁਝ ਦੱਸ ਵੀ ਨਹੀਂ ਸੀ ਰਹੀ, ਬਸ ਅੰਦਰੋਂ ਅੰਦਰੀ ਕੁੜ੍ਹਦੀ ਜਾ ਰਹੀ ਸੀ। ਉਸ ਰਾਤ ਜਦ ਉਹ ਵਾਪਸ ਆਈ ਤੇ ਅਰਾਧਨਾ ਦੀ ਮਾਂ ਕਹਿੰਦੀ, ਕਹਾਂ ਗਈ ਥੀ ਤੂੰ? ਸਾਹਮਣੇ ਹੀ ਬੂਹੇ ਤੇ ਅਰਾਧਨਾ ਦੀ ਮਾਂ, ਉਹਦੇ ਪਿਤਾ ਤੇ ਅਰਾਧਨਾ ਦੀ ਭੈਣ ਗੌਰੀ ਖੜ੍ਹੇ ਸਨ। ਤਿੰਨਾਂ ਦੇ ਹੀ ਮੂੰਹ ਇਸ ਵਕਤ ਅਰਾਧਨਾ ਦੀ ਫਿਕਰ ਵਿੱਚ ਉੱਡੇ ਪਏ ਸਨ ਤੇ ਇੱਧਰ ਅਰਾਧਨਾ ਅਰਾਧਨਾ ਦੇ ਚਿਹਰੇ ਤੇ ਖੌਫ, ਪਰੇਸ਼ਾਨੀ ਦੀ ਇੱਕ ਲਕੀਰ ਖਿੱਚੀ ਨਜ਼ਰ ਆ ਰਹੀ ਸੀ। ਉਹ ਇੰਨੀ ਰਾਤ ਗਏ ਘਰਦਿਆਂ ਤੋਂ ਚੋਰੀ ਅਨੁਰਾਗ ਨੂੰ ਮਿਲਣ ਗਈ ਤੇ ਪਹਿਲਾਂ ਹੀ ਜਾਣਦੀ ਸੀ ਕਿ ਉਸ ਨੂੰ ਘਰ ਆਉਂਦੇ ਇਹੋ ਜਿਹੇ ਕੋਈ ਦ੍ਰਿਸ਼ ਦੇਖਣ ਨੂੰ ਮਿਲਣ ਵਾਲਾ ਸੀ। ਸੋ ਤਿੰਨਾਂ ਨੂੰ ਸਾਹਮਣੇ ਖੜ੍ਹਾ ਵੇਖ ਕੇ ਜਰਾ ਵੀ ਜਿੰਨਾ ਵੀ ਘਬਰਾਈ ਨਹੀਂ ਸੀ। ਅਰਾਧਨਾ ਦੀ ਮਾਂ ਕਹਿੰਦੀ, ਬੋਲਤੀ ਕਿਉਂ ਨਹੀਂ, ਅਬ ਸੀਧਾ ਸੀਧਾ ਬਤਾ, ਅਨੁਰਾਗ ਸੇ ਮਿਲਨੇ ਗਈ ਥੀ ਨਾ? ਅਨੁਰਾਗ ਦਾ ਨਾਂ ਸੁਣਨ ਤੇ ਅਰਾਧਨਾ ਮੁੜ ਤੋਂ ਫਿੱਸ ਪਈ। ਅਰਾਧਨਾ ਦੇ ਪਿਤਾ ਕਹਿੰਦੇ, ਸੁਨਾ ਨਹੀਂ ਤੁਝੇ, ਕਿਆ ਪੁੱਛ ਰਹੀ ਹੈ ਤੇਰੀ ਮਾਂ? ਗੌਰੀ ਕਹਿੰਦੀ, ਪਾਪਾ अब शांत रहो, देखो तो सही क्या हालत हुई पड़ी है उसकी, ऐसे वो मैं जवाब देगी तो कैसे देगी, कम से कम उसे अंदर तो आने दो। ਅਰਾਧਨਾ ਦੇ ਪਿਤਾ ਕਹਿੰਦੇ, हाँ हाँ क्यों नहीं, इसका अपना घर है, जब जी करे आए, जब जी करे मुंह उठा के चली जाए, हम कौन होते हैं इसे रोकने वाले। ਅਰਾਧਨਾ ਦੇ ਪਿਤਾ ਨੇ ਗੁੱਝੇ ਅਰਥਾਂ ਵਿੱਚ ਚੁੱਭਵੀਂ ਗੱਲ ਆਖ ਸੁਣਾਈ। ਅਰਾਧਨਾ ਦੀ ਮਾਂ ਕਹਿੰਦੀ, ਅਤੇ ਅਬ ਬਸ ਵੀ ਕੀਜੀਏ, क्यों अपनी औलाद के दुश्मन बने बैठे हो, देख नहीं रहे ये कैसे रो रही है बेचारी। ਅਰਾਧਨਾ ਦੇ ਪਿਤਾ ਕਹਿੰਦੇ, तो क्या मैंने रुलाया है इसे, अपने ही कुकर्मा का फल भोग रही है, अब रोए ना तो और क्या करे। ਉਕਤ ਕੁਕਰਮ ਲਫ਼ਜ਼ ਅਰਾਧਨਾ ਦੇ ਪਿਤਾ ਨੇ ਜ਼ੋਰ ਦਿੰਦਿਆਂ ਆਖਿਆ। ਗੌਰੀ ਕਹਿੰਦੀ, ਪਾਪਾ अब बस करो, चुप कर जाओ आप, और तुम आराधना चलो अंदर चलो, बहुत रात हो गई, सुबह बात करते हैं। ਸੁਬਹ ਹੋਈ ਤਾਂ ਬਾਪ ਬੇਟੀ ਵਿੱਚ ਫਿਰ ਤੋਂ ਬਹਿਸ ਤਕਰਾਰ ਹੋਣ ਲੱਗੀ। ਅਖੀਰ ਫੈਸਲਾ ਹੋਇਆ ਕਿ ਉਹ ਦਿੱਲੀ ਵਿੱਚ ਰਹਿਣਗੇ ਹੀ ਨਹੀਂ। ਇੱਕ ਮਹੀਨੇ ਮਗਰੋਂ ਉਹਨਾਂ ਦਿੱਲੀ ਤੋਂ ਨਵਾਂ ਸ਼ਹਿਰ ਸ਼ਿਫਟ ਕਰ ਲਿਆ। ਅਰਾਧਨਾ ਦੇ ਪਿਤਾ ਸੋਚਦੇ ਸਨ ਕਿ ਅਜਿਹਾ ਕਰਨ ਨਾਲ ਅਰਾਧਨਾ ਦੀ ਹਾਲਤ ਵਿੱਚ ਸੁਧਾਰ ਆਵੇਗਾ ਤੇ ਉਹ ਅਨੁਰਾਗ ਤੋਂ ਦੂਰ ਹੋਵੇਗੀ ਤਾਂ ਉਸ ਦਾ ਧਿਆਨ ਵੀ ਅਨੁਰਾਗ ਵੱਲ ਨਹੀਂ ਹੋ ਜਾਵੇਗਾ।
ਪਰ ਉਹਨਾਂ ਦੀ ਇਸ ਸੋਚ ਨੂੰ ਉਸ ਵਕਤ ਜ਼ੋਰ ਦਾ ਧੱਕਾ ਲੱਗਾ ਜਦ ਸ਼ਿਫਟ ਕਰਨ ਦੇ ਬਾਵਜੂਦ ਵੀ ਅਰਾਧਨਾ ਅਨੁਰਾਗ ਤੋਂ ਆਪਣਾ ਮੋਹ ਬੰਧਨ ਨਾ ਤੋੜ ਪਾਈ। ਅਰਾਧਨਾ ਦਾ ਹਰ ਪਲ ਚੁੱਪ ਰਹਿਣਾ ਅਰਾਧਨਾ ਦੇ ਪਿਤਾ ਨੂੰ ਵੀ ਗਵਾਰਾ ਨਹੀਂ ਸੀ। ਕੁਝ ਦਿਨ ਉਹਨਾਂ ਨੂੰ ਇਹ ਵੀ ਫਿਕਰ ਰਹਿ ਕੇ ਸਤਾ ਰਿਹਾ ਸੀ ਕਿ ਅਰਾਧਨਾ ਦੀ ਉਮਰ ਹੁਣ ਵਿਆਹੁਣ ਯੋਗ ਹੋ ਗਈ ਸੀ, ਇਸ ਲਈ ਜੇਕਰ ਉਹ ਅਨੁਰਾਗ ਨੂੰ ਭੁਲਾ ਨਾ ਪਾਈ ਤਾਂ ਨਵੇਂ ਥਾਵੇਂ ਵਿਆਹੇ ਮਗਰੋਂ ਖੁਦ ਨੂੰ ਐਡਜਸਟ ਕਿਵੇਂ ਕਰੇਗੀ। ਇੰਨੇ ਦਿਨੀਂ ਗੌਰੀ ਲਈ ਵੀ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਇੱਕ ਰਿਸ਼ਤਾ ਗੌਰੀ ਦੇ ਪਰਿਵਾਰ ਵਾਲਿਆਂ ਨੂੰ ਪਸੰਦ ਵੀ ਆ ਗਿਆ, ਪਰ ਮੁੰਡਾ ਅੱਗੋਂ ਵਾਲਿਆਂ ਨੇ ਮੁੰਡੇ ਵਾਲਿਆਂ ਨੇ ਰਿਸ਼ਤੇ ਲਈ ਨਾਂਹ ਕਰ ਦਿੱਤੀ। ਅਸਲ ਹੋਇਆ ਕੁਝ ਇੰਜ ਕਿ ਸਾਰੇ ਪਰਿਵਾਰਕ ਮੈਂਬਰ ਸਮੇਤ ਮੁੰਡੇ ਵਾਲਿਆਂ ਨੇ ਗੌਰੀ ਦੇ ਘਰ ਦੇਖ ਦਿਖਾਈ ਲਈ ਇਕੱਠੇ ਬੈਠੇ ਸਨ। ਜਦ ਗੌਰੀ ਆਪਣੀ ਮਾਂ ਦੇ ਕਹਿਣ ਤੇ ਮੁੰਡੇ ਵਾਲਿਆਂ ਲਈ ਚਾਹ ਲਿਆਉਣ ਗਈ ਤਾਂ ਅਰਾਧਨਾ ਇਸ ਜਿੱਦ ਤੇ ਅੜ ਗਈ ਕਿ ਉਹ ਆਪ ਜਾ ਕੇ ਮਹਿਮਾਨਾਂ ਲਈ ਚਾਹ ਬਣਾ ਕੇ ਲਿਆਵੇਗੀ। ਅਰਾਧਨਾ ਗਈ ਤੇ ਸਾਰਿਆਂ ਲਈ ਚਾਹ ਬਣਾ ਕੇ ਲਿਆਈ। ਕੁਝ ਰਸਮੀ ਗੱਲਾਂ ਬਾਤਾਂ ਵੀ ਹੋਈਆਂ। ਮਗਰੋਂ ਮੁੰਡੇ ਤੇ ਕੁੜੀ ਨੂੰ ਇਕੱਲਿਆਂ ਕੁਝ ਦੇਰ ਗੱਲਬਾਤ ਕਰਨ ਲਈ ਅੰਦਰ ਕਮਰੇ ਵਿੱਚ ਭੇਜ ਦਿੱਤਾ ਗਿਆ। ਜਦ ਦੋਵੇਂ ਬਾਹਰ ਆਏ ਤਾਂ ਮੁੰਡੇ ਨੇ ਕਿਹਾ ਕਿ ਮੈਨੂੰ ਤਾਂ ਰਿਸ਼ਤਾ ਪਸੰਦ ਹੈ। ਗੌਰੀ ਨੇ ਵੀ ਸ਼ਰਮਾ ਕੇ ਜੇ ਹਾਮੀ ਭਰ ਦਿੱਤੀ। ਦੋਵਾਂ ਧਿਰਾਂ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੀਆਂ, ਪਰ ਅਰਾਧਨਾ ਉਸ ਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਸੀ। ਅਰਾਧਨਾ ਦੀ ਮਾਂ ਕਹਿੰਦੀ, ਅਰਾਧਨਾ ਬੇਟਾ, क्या बोल रही है तू? अब तो तेरी बहन ने भी हाँ कर दी है, फिर तू क्यों इस रिश्ते से मना कर रही है? ਅਰਾਧਨਾ ਕਹਿੰਦੀ, उसने हाँ कर दी और आपने मान लिया। गौरी तू बता, कितना जानती है तू इस लड़के को? ਗੌਰੀ ਕਹਿੰਦੀ, ਅਰਾਧਨਾ ਚੁੱਪ ਕਰ, ਕਿਉਂ ਤਮਾਸ਼ਾ ਖੜਾ ਕਰ ਰਹੀ ਹੈ? ਗੌਰੀ ਨੇ ਕੁੱਟਵੀਂ ਜਿਹੀ ਆਵਾਜ਼ ਵਿੱਚ ਅਰਾਧਨਾ ਨੂੰ ਹੋੜਦਿਆਂ ਆਖਿਆ। ਮੁੰਡੇ ਦੀ ਮਾਂ ਕਹਿੰਦੀ, क्या बात है बहन जी, ये ऐसे क्यों बोल रही है? रिश्ते के लिए आपकी हाँ तो है ना? ਅਰਾਧਨਾ ਦੀ ਮਾਂ ਕਹਿੰਦੀ, हाँ जी हाँ जी, रिश्ता तो आप पक्का ही समझिए, बस ये बताइए कि कब करवानी है दोनों की सगाई। ਅਰਾਧਨਾ ਦੀ ਅਰਾਧਨਾ ਦੀ ਮਾਂ ਕਹਿੰਦੀ, आप सगाई तक कहाँ पहुँच गई, पहले दोनों को एक दूसरे को जान तो लेने दो। ਅਰਾਧਨਾ ਦੀ ਮਾਂ ਕਹਿੰਦੀ, तू चुप कर आराधना, तुझे अभी कुछ नहीं पता। ਅਰਾਧਨਾ ਕਹਿੰਦੀ, क्या नहीं पता माँ, आपको क्या लगता है कि मुझे इन चीज़ों की समझ नहीं? माँ मैं कोई दूध पीती बच्ची थोड़ो ना हूँ, सब समझती हूँ मैं भी। दस मिनट लड़के और लड़की को अलग किसी कमरे में बिठा देने से आप क्या सोचती हैं कि दोनों एक दूसरे को जान लेते हैं, एक दूसरे को समझ भी लेते हैं? नहीं माँ नहीं, दस मिनट तो दूर रहा, दस दस सालों तक भी लोग एक दूसरे को समझ नहीं पाते। और ऐसा रिश्ता भी भला कैसा रिश्ता जिसकी बुनियाद ही झूठ पर हो, जहां लड़का लड़की एक दूसरे को बिना समझे और बिना जाने रिश्ते के लिए हाँ कर दे, जबकि बाद में अपनी सारी ज़िंदगी एक दूसरे के साथ एडजस्ट करते हुए गुजार दें। क्या यही होता है ब्याह का मतलब? क्या यही है रिश्ते जोड़ने का अर्थ?
ਅਰਾਧਨਾ ਦੀਆਂ ਕਹੀਆਂ ਗੱਲਾਂ ਬੇਸ਼ੱਕ ਚੁਭਵੀਆਂ ਸਨ, ਪਰ ਹੈ ਤਾਂ ਹਕੀਕਤ ਦੇ ਨੇੜੇ ਹੀ ਸਨ। ਸਾਡੇ ਸਮਾਜ ਵਿੱਚ ਬਹੁਤੇ ਰਿਸ਼ਤੇ ਮੁੰਡੇ ਕੁੜੀ ਦੀ ਆਪਸੀ ਸਹਿਮਤੀ ਨਾਲ ਨਹੀਂ, ਸਗੋਂ ਮੁੰਡਾ ਕੁੜੀ ਦੇ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਨਾਲ ਕਰਵਾਏ ਜਾਂਦੇ ਹਨ। ਬਹੁਤ ਘੱਟ ਹਨ ਅਜਿਹੇ ਲੋਕ ਜੋ ਆਪਣੇ ਬੱਚਿਆਂ ਨੂੰ ਆਪੋ ਆਪਣੇ ਜੀਵਨ ਸਾਥੀ ਚੁਣਨ ਦੀ ਖੁੱਲ੍ਹ ਦਿੰਦੇ ਹਨ, ਵਰਨਾ ਬਾਕੀ ਸਭ ਰਿਸ਼ਤੇ ਪੱਕੇ ਹੋਣ ਤੋਂ ਪਹਿਲਾਂ ਹੀ ਮਿੱਟੀ ਦੇ ਕੱਚੇ ਘੜੇ ਵਾਂਗ ਤਿੜਕ ਕੇ ਰਹਿ ਜਾਂਦੇ ਹਨ, ਖਾਸ ਕਰ ਉਦੋਂ ਜਦੋਂ ਮਸਲਾ ਮੁਹੱਬਤ ਦਾ ਹੋਵੇ। ਖੈਰ, ਅਰਾਧਨਾ ਦੇ ਇਸ ਵਿਵਹਾਰ ਨੇ ਮੁੰਡੇ ਵਾਲਿਆਂ ਨੂੰ ਸੋਚੀਂ ਪਾ ਦਿੱਤਾ ਸੀ। ਬੇਸ਼ੱਕ ਉਹ ਉਸਦੀਆਂ ਇਹਨਾਂ ਸਾਰੀਆਂ ਗੱਲਾਂ ਨਾਲ ਇਤਫਾਕ ਰੱਖਦੇ ਸਨ, ਪਰ ਮੌਕੇ 'ਤੇ ਸਹਿਮਤ ਹੋਣਾ ਸ਼ਾਇਦ ਉਹਨਾਂ ਲਈ ਆਪਣੀ ਹੇਠੀ ਦੇ ਸਮਾਨ ਸੀ। ਸੋ ਉਹਨਾਂ ਇਸ ਰਿਸ਼ਤੇ ਲਈ ਵਕਤ ਸਿਰ ਹੀ ਨਾਂਹ ਕਰ ਦਿੱਤੀ। ਕੁਝ ਦਿਨਾਂ ਬਾਅਦ ਗੌਰੀ ਦਾ ਵਿਆਹ ਉਸੇ ਦੀ ਪਸੰਦ ਦੇ ਮੁੰਡੇ ਨਾਲ ਕਰ ਦਿੱਤਾ ਗਿਆ। ਹੋਇਆ ਕੁਝ ਇੰਜ ਕਿ ਦੋਵੇਂ ਕਾਫੀ ਟਾਈਮ ਤੋਂ ਆਨਲਾਈਨ ਡੇਟਿੰਗ ਡੇਟਿੰਗ ਕਰਦੇ ਪਏ ਸਨ ਤੇ ਮੁੰਡੇ ਨੇ ਆਪਣੇ ਘਰਦਿਆਂ ਨੂੰ ਵੀ ਗੌਰੀ ਬਾਰੇ ਦੱਸਿਆ ਹੋਇਆ ਸੀ। ਅੱਗੋਂ ਘਰਦਿਆਂ ਨੂੰ ਵੀ ਕੋਈ ਇਤਰਾਜ਼ ਨਹੀਂ ਸੀ। ਬਸ ਗੌਰੀ ਦੇ ਪਰਿਵਾਰ ਵਾਲਿਆਂ ਦੀ ਸਹਿਮਤੀ ਹੀ ਬਾਕੀ ਸੀ। ਸੋ ਜਦ ਗੌਰੀ ਨੇ ਮੁੰਡੇ ਨੂੰ ਦੱਸਿਆ ਕਿ ਉਹਦੇ ਪਰਿਵਾਰ ਵਾਲੇ ਉਸ ਲਈ ਰਿਸ਼ਤਾ ਟੋਲ ਰਹੇ ਹਨ, ਤਾਂ ਪਹਿਲੇ ਰਿਸ਼ਤੇ ਤੋਂ ਹੋਈ ਨਾਂਹ ਤੋਂ ਬਾਅਦ ਇਸੇ ਮੁੰਡੇ ਦੇ ਪਰਿਵਾਰ ਵਾਲੇ ਗੌਰੀ ਦੇ ਪਰਿਵਾਰ ਵਾਲਿਆਂ ਨਾਲ ਮਿਲੇ। ਐਤਕੀਂ ਅਰਾਧਨਾ ਨੂੰ ਵੀ ਇਸ ਰਿਸ਼ਤੇ ਨਾਲ ਕੋਈ ਆਪੱਤੀ ਨਹੀਂ ਸੀ, ਕਿਉਂ ਜੋ ਮੁੰਡਾ ਉਹਦੀ ਭੈਣ ਗੌਰੀ ਦੀ ਪਸੰਦ ਦਾ ਹੀ ਸੀ। ਸੋ ਮਿੱਥੇ ਦਿਨ ਦੋਵਾਂ ਦਾ ਵਿਆਹ ਕਰ ਦਿੱਤਾ ਗਿਆ ਤੇ ਗੌਰੀ ਨੂੰਹ ਬਣ ਕੇ ਸਾਡੇ ਗੁਆਂਢ ਵਿੱਚ ਰਹਿਣ ਲਈ ਆ ਗਈ। ਰਹੀ ਗੱਲ ਅਰਾਧਨਾ ਦੀ, ਤਾਂ ਉਸਨੇ ਉਸ ਵਕਤ ਤੱਕ ਦਾ ਵਿਆਹ ਨਹੀਂ ਸੀ ਕਰਵਾਇਆ ਜਦੋਂ ਮੈਂ ਲੁਧਿਆਣੇ ਰਹਿਣ ਲਈ ਗਿਆ ਸੀ। ਮਗਰੋਂ ਉਸਦਾ ਕਿਸ ਨਾਲ ਜਾਂ ਕਿਸ ਥਾਂ ਹੋਇਆ, ਮੈਨੂੰ ਕੋਈ ਜਾਣਕਾਰੀ ਨਹੀਂ ਸੀ, ਕਿਉਂ ਜੋ ਮੈਂ ਆਪਣੇ ਮੰਮੀ ਪਾਪਾ ਕੋਲ ਬਹੁਤਾ ਚਿਰ ਨਹੀਂ ਸੀ ਰਿਹਾ। ਜਿੱਥੇ ਤੱਕ ਅਰਾਧਨਾ ਦੇ ਮੈਨੂੰ ਪਸੰਦ ਕਰਨ ਦੀ ਗੱਲ ਸੀ, ਮੇਰੇ ਖਿਆਲ ਹੋਇਆ ਕੁਝ ਇੰਜ ਹੋਵੇਗਾ ਕਿ ਅਨੁਰਾਗ ਤੋਂ ਮਿਲੇ ਧੋਖੇ ਤੋਂ ਬਾਅਦ ਅਰਾਧਨਾ ਅੰਦਰ ਕਾਫੀ ਟੁੱਟ ਚੁੱਕੀ ਹੋਵੇਗੀ। ਹੁਣ ਉਹ ਕਿਸੇ 'ਤੇ ਵੀ ਭਰੋਸਾ ਕਰਨੋਂ ਡਰਦੀ ਹੋਵੇਗੀ। ਉਹਦਾ ਦੁਨੀਆ ਤੋਂ ਕੱਟੇ-ਕੱਟੇ ਰਹਿਣਾ ਉਹਦੀ ਵਿਗੜੀ ਮਾਨਸਿਕ ਦਸ਼ਾ ਦਾ ਇੱਕ ਪ੍ਰਤੀਕ ਸੀ। ਇੱਕ ਦਿਨ ਦੱਸਿਆ ਸੀ ਕਿ ਮੈਨੂੰ ਗੌਰੀ ਨੇ ਕਿ ਅਰਾਧਨਾ ਕਿਉਂ ਮੇਰੇ ਮਗਰ-ਮਗਰ ਫਿਰਦੀ ਰਹਿੰਦੀ ਸੀ। ਅਸਲ ਉਹ ਮੈਨੂੰ ਅਨੁਰਾਗ ਨਾਲ ਜੋੜ ਕੇ ਵੇਖ ਰਹੀ ਸੀ। ਮੇਰਾ ਸੁਭਾਅ ਵੀ ਉਸਨੂੰ ਇੰਨ ਬਿੰਨ ਅਨੁਰਾਗ ਵਰਗਾ ਹੀ ਲੱਗਦਾ ਸੀ ਤੇ ਮੇਰਾ ਹਾਸਾ ਉਹ ਆਖਦੀ ਸੀ ਕਿ ਮੈਂ ਅਨੁਰਾਗ ਵਾਂਗੂ ਹੀ ਹੱਸਦਾ ਹਾਂ। ਖੈਰ, ਇਹ ਗੱਲ ਤਾਂ ਸੀ ਅਰਾਧਨਾ ਦੀ, ਪਰ ਮੇਰੇ ਲਈ ਸਮੱਸਿਆ ਤਾਂ ਉਦੋਂ ਖੜ੍ਹੀ ਹੋਈ ਜਦ ਅਰਾਧਨਾ ਰਾਤੀਂ ਕੋਠੇ 'ਤੇ ਖੜ੍ਹੀ ਮੇਰੇ ਨਾਲ ਗੱਲਾਂ ਕਰਦੀ ਰਹੀ। ਉਸ ਨਾਲ ਕੋਈ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਗੌਰੀ ਤੋਂ ਉਸ ਬਾਰੇ ਕਾਫੀ ਗੱਲਾਂ ਪੁੱਛ ਲਈਆਂ ਸਨ। ਗੌਰੀ ਨੇ ਹੀ ਮੈਨੂੰ ਅਰਾਧਨਾ ਦੀ ਬੀਤੀ ਕਹਾਣੀ ਨਾਲ ਜੋੜਿਆ ਸੀ, ਵਰਨਾ ਮੈਂ ਤਾਂ ਅਰਾਧਨਾ ਬਾਰੇ ਪਤਾ ਨਹੀਂ ਕੀ ਕੀ ਸੋਚੀ ਬੈਠਾ ਸੀ। ਜਿਸ ਰਾਤ ਪਹਿਲੀ ਵਾਰ ਮੇਰੀ ਉਸ ਨਾਲ ਗੱਲ ਹੋਈ, ਅਰਾਧਨਾ ਕਹਿੰਦੀ, ਹੇ।
ਉਸਨੇ ਆਪਣੇ ਕੋਠੇ 'ਤੇ ਖੜ੍ਹੀ ਨੇ ਮੈਨੂੰ ਇਸ਼ਾਰਾ ਕੀਤਾ। ਮੈਂ ਕਿਹਾ, ਹਾਂਜੀ। ਮੈਂ ਹਾਲੇ ਸੁੱਤਾ ਨਹੀਂ ਸੀ, ਬਸ ਐਵੇਂ ਹੀ ਇੱਧਰ ਉੱਧਰ ਵੇਖਦਾ ਪਿਆ ਸੀ ਜਦੋਂ ਮੇਰੀ ਨਜ਼ਰ ਅਰਾਧਨਾ 'ਤੇ ਪਈ ਸੀ। ਅਰਾਧਨਾ ਆਪਣੇ ਆਗੇ ਕਿਆ ਕਰਨੇ ਕੀ ਸੋਚੀ ਹੈ? ਅਰਾਧਨਾ ਮੈਨੂੰ ਮੇਰੀ ਅੱਗੇ ਦੀ ਸਟੱਡੀ ਬਾਰੇ ਪੁੱਛ ਰਹੀ ਸੀ। ਸ਼ਾਇਦ ਮੇਰੀ ਤਰ੍ਹਾਂ ਉਹਨਾਂ ਨੇ ਵੀ ਗੌਰੀ ਤੋਂ ਮੇਰੇ ਬਾਰੇ ਪੁੱਛ ਪੜਤਾਲ ਕਰ ਰੱਖੀ ਹੋਵੇ। ਮੈਂ ਕਿਹਾ, ਜੀ ਮੈਂ ਅੱਗੇ ਇੰਜੀਨੀਅਰਿੰਗ ਕਰਨ ਬਾਰੇ ਸੋਚੀ ਹੈ। ਅਰਾਧਨਾ ਕਹਿੰਦੀ, ਓ ਵਾਓ, that's nice, ਵੈਸੇ ਕੌਣ ਸੀ ਜਗ੍ਹਾ ਮੇਂ ਇੰਜੀਨੀਅਰ ਕਰਨੇ ਕਾ ਸੋਚਾ ਹੈ? ਮੈਂ ਕਿਹਾ, ਫਿਲਹਾਲ ਤਾਂ ਕੁਝ ਪੱਕਾ ਨਹੀਂ, ਬਾਕੀ ਦੇਖਦੇ ਹਾਂ ਜਿੱਥੇ ਮਿਲ ਗਈ। ਮੈਂ ਬੜੀ ਹੀ ਲਾਪਰਵਾਹੀ ਵਿੱਚ ਉੱਤਰ ਦਿੱਤਾ। ਮੈਨੂੰ ਨਹੀਂ ਸੀ ਪਤਾ ਕਿ ਮੇਰਾ ਐਦਾਂ ਰਹਿਣਾ, ਐਦਾਂ ਕਹਿਣਾ ਵੀ ਅਰਾਧਨਾ ਲਈ ਹਾਸਾ ਸਿਰਜ ਦੇਵੇਗਾ। ਉਹ ਹੱਸਣ ਲੱਗੀ ਸੀ, ਜਿਵੇਂ ਕਹਿ ਰਹੀ ਹੋਵੇ ਕਿ ਬੜਾ ਬਿੰਦਾਸ ਬੰਦਾ ਹੈ। ਕੁਝ ਦਿਨ ਅਸੀਂ ਐਦਾਂ ਹੀ ਗੱਲਬਾਤ ਕੀਤੀ। ਫਿਰ ਇੱਕ ਦਿਨ ਸਾਨੂੰ ਗੱਲਾਂ ਕਰਦਿਆਂ ਨੂੰ ਮੇਰੀ ਮਾਂ ਨੇ ਵੇਖ ਲਿਆ। ਬੇਸ਼ੱਕ ਉਹਨੇ ਉਦੋਂ ਤਾਂ ਕੁਝ ਨਹੀਂ ਕਿਹਾ ਨਹੀਂ, ਪਰ ਮੈਨੂੰ ਪਤਾ ਸੀ ਕਿ ਅੱਜ ਨਹੀਂ ਤਾਂ ਕੱਲ੍ਹ ਮੁੜ ਤੋਂ ਇਹ ਮਸਲਾ ਭਖਣਾ ਜ਼ਰੂਰ ਸੀ। ਅੱਗੋਂ ਫਿਰ ਹੋਇਆ ਵੀ ਇਹੀ। ਪਰ ਅਫਸੋਸ ਦੀ ਗੱਲ ਕਿ ਅਰਾਧਨਾ ਦੀ ਬਜਾਏ ਲਪੇਟੇ ਵਿੱਚ ਉਸਦੀ ਭੈਣ ਗੌਰੀ ਆ ਗਈ। ਉਸ ਰਾਤ ਮੇਰੇ ਨਾਲ ਅਰਾਧਨਾ ਨਹੀਂ, ਸਗੋਂ ਗੌਰੀ ਖੜ੍ਹੀ ਸੀ। ਗੌਰੀ ਮੈਨੂੰ ਇਹ ਦੱਸਣ ਲਈ ਆਈ ਸੀ ਕਿ ਕੱਲ੍ਹ ਅਰਾਧਨਾ ਮੈਨੂੰ ਸ਼ਿਵ ਮੰਦਰ ਵਿੱਚ ਮਿਲਣਾ ਚਾਹੁੰਦੀ ਹੈ। ਕੀ ਕਾਰਨ ਹੈ, ਇਹ ਤਾਂ ਉਹਨੇ ਨਹੀਂ ਦੱਸਿਆ, ਪਰ ਅੱਗੋਂ ਮੈਂ ਵੀ ਗੌਰੀ ਨੂੰ ਅਰਾਧਨਾ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਸੀ, ਕਿਉਂਕਿ ਐਦਾਂ ਕਿਸੇ ਕੁੜੀ ਨੂੰ ਲੁਕ ਛਿਪ ਕੇ ਮਿਲਣਾ ਮੈਂ ਸਹੀ ਨਹੀਂ ਸੀ ਸਮਝਦਾ। ਰਹੀ ਗੱਲ ਸਾਡੇ ਕੋਠੇ 'ਤੇ ਹੋਣ ਵਾਲੀ ਮੁਲਾਕਾਤ ਦੀ, ਉਹ ਕੋਈ ਮੁਲਾਕਾਤ ਨਹੀਂ ਸੀ ਹੁੰਦੀ, ਬਲਕਿ ਇਹ ਤਾਂ ਮਹਿਜ਼ ਇੱਕ ਦੋ ਬੋਲ ਸਾਂਝੇ ਕਰਨ ਦਾ ਵਸੀਲਾ ਮਾਤਰ ਸੀ। ਖੈਰ, ਮੈਂ ਗੱਲ ਕਰ ਰਿਹਾ ਸੀ ਗੌਰੀ ਦੇ ਫੜੇ ਜਾਣ ਦੀ। ਉੱਦਣ ਹੋਇਆ ਕੁਝ ਇੰਜ ਕਿ ਰਾਤੀਂ ਮੇਰੀ ਮਾਂ ਅਚਾਰ ਦੀ ਬਰਨੀ ਬਾਹਰ ਹੀ ਰੱਖੀ ਭੁੱਲ ਗਈ ਸੀ। ਉਸ ਨੂੰ ਅੰਦੇਸ਼ਾ ਸੀ ਕਿ ਰਾਤ ਕਿਤੇ ਮੀਂਹ ਹੀ ਨਾ ਪੈ ਜਾਵੇ, ਸੋ ਉਹ ਬਾਹਰ ਬਰਾਂਡੇ ਵਿੱਚ ਅਚਾਰ ਦੀ ਬਰਨੀ ਚੁੱਕਣ ਲਈ ਆਈ ਤਾਂ ਉਸਨੇ ਮੇਰੀ ਤੇ ਗੌਰੀ ਦੀ ਹੁੰਦੀ ਗੱਲਬਾਤ ਸੁਣ ਲਈ। ਬਸ ਫੇਰ ਕੀ ਸੀ, ਉਹ ਉਸੇ ਵਕਤ ਨੱਠਦੀ ਨੱਠਦੀ ਕੋਠੇ ਆ ਚੜ੍ਹੀ ਤੇ ਮਗਰੋਂ ਮੇਰੀ ਐਸੀ ਸ਼ਾਮਤ ਆਈ ਕਿ ਅਗਲੇ ਹੀ ਦਿਨ ਤੋਂ ਮੇਰਾ ਕੋਠੇ ਸੌਣਾ ਬੰਦ। ਨਾ ਕਿੰਨੇ ਦਿਨਾਂ ਤੋਂ ਚੱਲਦਾ ਪਿਆ ਏ ਸਭ, ਤਾਂਹੀਓਂ ਮੁੜ-ਮੁੜ ਕੋਠੇ 'ਤੇ ਭੱਜੀ ਜਾਂਦੀ ਏਂ। ਹੁਣ ਬੋਲਦੀ ਕਿਉਂ ਨਹੀਂ? ਚੋਰੀ ਫੜੀ ਗਈ ਏ ਤਾਂ ਕਰਕੇ। ਅਗਲੇ ਦਿਨ ਗੁਆਂਢੀਆਂ ਦੇ ਘਰੋਂ ਗੌਰੀ ਨੂੰ ਪੈਂਦੀ ਝਿੜਕ ਮੈਨੂੰ ਸਾਫ਼ ਸੁਣਾਈ ਦੇ ਰਹੀ ਸੀ। ਉਸ ਦਿਨ ਗੌਰੀ ਕੁਝ ਨਹੀਂ ਸੀ ਬੋਲੀ। ਇੱਥੋਂ ਤੱਕ ਕਿ ਆਪਣੀ ਸਫਾਈ ਵਿੱਚ ਉਸਨੇ ਕੁਝ ਪੇਸ਼ ਨਹੀਂ ਸੀ ਕੀਤਾ। ਖੌਰੇ ਇਹ ਸਭ ਕੁਝ ਜਾਣ ਬੁੱਝ ਕੇ ਹੀ ਕਰ ਰਹੀ ਸੀ, ਅਰਾਧਨਾ ਨੂੰ ਬਚਾਉਣ ਖਾਤਰ। ਉਸ ਦਿਨ ਦੇ ਬੀਤ ਜਾਣ ਮਗਰੋਂ ਅਰਾਧਨਾ ਤਾਂ ਭਾਵੇਂ ਵਾਪਸ ਨਵਾਂ ਸ਼ਹਿਰ ਚਲੀ ਗਈ ਸੀ, ਪਰ ਪਿੱਛੇ ਮੇਰੇ ਲਈ ਇੱਕ ਕਦੇ ਨਾ ਹਲਕਾ ਹੋਣ ਵਾਲਾ ਭਾਰ ਛੱਡ ਗਈ ਸੀ। ਭਾਰ ਇਸ ਗੱਲ ਦਾ ਕਿ ਗੌਰੀ ਦੇ ਨਿਰਦੋਸ਼ ਹੁੰਦਿਆਂ ਵੀ ਮੈਂ ਉਸ 'ਤੇ ਹੋਣ ਵਾਲੇ ਦੋਸ਼ਾਰੋਪਣ ਤੋਂ ਵੀ ਉਸ ਨੂੰ ਬਚਾ ਨਹੀਂ ਸੀ ਪਾਇਆ। ਦੋ ਦਿਨਾਂ ਬਾਅਦ ਨਵੀਆਂ ਐਡਮਿਸ਼ਨ ਲਈ ਫਾਰਮ ਭਰਨੇ ਸਟਾਰਟ ਹੋ ਗਏ। ਮੈਂ ਵੀ ਚਾਈਂ-ਚਾਈਂ ਦੋ ਚਾਰ ਇੰਜੀਨੀਅਰਿੰਗ ਕਾਲਜਾਂ ਵਿੱਚ ਅਪਲਾਈ ਕਰ ਦਿੱਤਾ, ਪਰ ਇੱਕ ਪੂਰਾ ਮਹੀਨਾ ਬੀਤ ਜਾਣ ਦੇ ਮਗਰੋਂ ਵੀ ਮੇਰੇ ਹੱਥ ਪੱਲੇ ਕੁਝ ਵੀ ਨਾ ਆਇਆ।
ਇੱਕ ਆਖਰੀ ਉਮੀਦ ਸਮਝ ਕੇ ਮੈਂ ਜਿਸ ਕਾਲਜ ਵਿੱਚ ਅਲਾਟਮੈਂਟ ਦੇ ਅਪਲਾਈ ਕੀਤਾ ਤੇ ਉਸ ਕਾਲਜ ਦੀ ਵੇਟਿੰਗ ਲਿਸਟ ਤੱਕ ਵਿੱਚ ਵੀ ਮੇਰਾ ਨਾਮ ਨਹੀਂ ਆਇਆ। ਕਿਸੇ ਕਾਲਜ ਵਿੱਚ ਮੈਰਿਟ ਹੀ ਇੰਨੀ ਉੱਚੀ ਗਈ ਸੀ, ਕਿਸੇ ਕਾਲਜ ਵਿੱਚ ਸੀਟਾਂ ਹੀ ਬਹੁਤ ਸੀਮਤ ਸਨ। ਸੋ ਇੰਜੀਨੀਅਰਿੰਗ ਪਾਸੋਂ ਹਤਾਸ਼ ਹੋ ਮੇਰੇ ਪਿਤਾ ਨੇ ਮੈਨੂੰ ਟੈਕਨੀਕਲ ਕੋਰਸ ਕਰਨ ਲਈ ਭੋਪਾਲ ਭੇਜ ਦਿੱਤਾ। ਭੋਪਾਲ ਮੈਂ ਪੰਜ ਸਾਲ ਤੱਕ ਰਿਹਾ। ਤਿੰਨ ਸਾਲਾਂ ਤੱਕ ਤਾਂ ਮੈਂ ਟੈਕਨੀਕਲ ਕੋਰਸ ਹੀ ਕਰਦਾ ਰਿਹਾ। ਆਖਰ ਦੇ ਦੋ ਸਾਲ ਮੈਂ ਆਰਕੀਟੈਕਚਰ ਵਿੱਚ ਲਗਾ ਆਇਆ। ਹੁਣ ਵਾਰੀ ਸੀ ਕੋਈ ਕੰਮ ਜਾਂ ਕਿੱਤਾ ਅਪਣਾਉਣ ਦੀ, ਤਾਂ ਜੋ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕਾਂ। ਮੈਂ ਪੰਜਾਬ ਵਾਪਸ ਆਇਆ, ਪਿਤਾ ਨੂੰ ਆਪਣੀ ਪੜ੍ਹਾਈ ਖਤਮ ਹੋਣ ਬਾਰੇ ਦੱਸਿਆ ਤੇ ਨਾਲ ਹੀ ਦੱਸਿਆ ਕਿ ਹੁਣ ਮੈਂ ਅੱਗੋਂ ਕੋਈ ਕੰਮ ਕਰਨਾ ਚਾਹੁੰਦਾ ਹਾਂ। ਉਸ ਵੇਲੇ ਮੇਰੇ ਪਿਤਾ ਜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਦੇ ਕਿਸੇ ਮਹਿਕਮੇ ਵਿੱਚ ਕੰਮ ਕਰਦੇ ਸਨ। ਮਹਿਕਮੇ ਦਾ ਨਾਮ ਤਾਂ ਹੁਣ ਮੈਨੂੰ ਯਾਦ ਨਹੀਂ, ਪਰ ਹਾਂ, ਮੇਰੀ ਮਾਂ ਅਕਸਰ ਕਿਹਾ ਕਰਦੀ ਸੀ ਕਿ ਤੇਰੇ ਪਿਤਾ ਜਿਨ੍ਹਾਂ ਮਸ਼ੀਨਾਂ ਦਾ ਕਾਰੀਗਰ ਪੂਰੇ ਇਲਾਕੇ ਵਿੱਚ ਨਹੀਂ, ਸ਼ਾਇਦ ਉਹ ਕਿਸੇ ਇਹੋ ਜਿਹੇ ਡਿਪਾਰਟਮੈਂਟ ਵਿੱਚ ਕੰਮ ਕਰਦੇ ਹੋਣ। ਉਦੋਂ ਮੈਂ ਹੋਰ ਥਾਵਾਂ 'ਤੇ ਜੋਬ ਲਈ ਅਪਲਾਈ ਕਰਨ ਦੇ ਨਾਲ ਨਾਲ ਆਪਣੇ ਪਿਤਾ ਦੇ ਕਰੇ ਪੀ ਏ ਯੂ ਵਿੱਚ ਜੋਬ ਲਈ ਅਪਲਾਈ ਕਰ ਦਿੱਤਾ। ਮੈਂ ਸੋਚਿਆ ਨਹੀਂ ਸੀ ਕਿ ਮੈਨੂੰ ਇੰਨੀ ਛੇਤੀ ਜੋਬ ਮਿਲ ਜਾਵੇਗੀ ਤੇ ਮਿਲੇਗੀ ਪੀ ਏ ਯੂ ਵਿੱਚ ਹੀ। ਜੋਬ ਮਿਲ ਜਾਣ ਨਾਲ ਹੁਣ ਮੇਰੇ ਸਮੇਤ ਮੇਰੇ ਪਰਿਵਾਰ ਵਾਲੇ ਵੀ ਖੁਸ਼ ਸਨ। ਉਹਨੇ ਦਿਨੀਂ ਮੇਰੀ ਵੱਡੀ ਭੈਣ ਬਬਲੀ ਲਈ ਰਿਸ਼ਤੇ ਵੇਖਣੇ ਸ਼ੁਰੂ ਹੋ ਗਏ ਸਨ। ਉਸਨੇ ਬੀ ਏ ਕੋਰਸਪੋਂਡੈਂਸ ਕੀਤੀ ਸੀ, ਜਦ ਕਿ ਐਮ ਏ ਵਿੱਚ ਦਾਖਲਾ ਉਹਦਾ ਕੇਵਲ ਇੱਕ ਨੰਬਰ ਤੋਂ ਹੀ ਰਹਿ ਗਿਆ ਸੀ। ਉੱਦਾਂ ਉਹ ਪੜ੍ਹਾਈ ਵਿੱਚ ਕਾਫੀ ਹੁਸ਼ਿਆਰ ਸੀ। ਇਸ ਤੋਂ ਇਲਾਵਾ ਹੋਰ ਘਰੇਲੂ ਕੰਮਾਂ ਕਾਰਾਂ ਵਿੱਚ ਵੀ ਮਾਂ ਨੇ ਉਸ ਨੂੰ ਨਿਪੁੰਨ ਕੀਤਾ ਹੋਇਆ ਸੀ। ਜਦ ਕਿ ਦੂਜੇ ਪਾਸੇ ਮੇਰਾ ਭਰਾ ਗੁਰਜੀਤ, ਉਹ ਵੀ ਨੌਕਰੀ ਲਈ ਪੇਪਰਾਂ ਆਦਿ ਦੀ ਤਿਆਰੀ ਕਰਦਾ ਪਿਆ ਸੀ, ਪਰ ਉਹਦੀ ਤਿਆਰੀ ਵਿੱਚ ਘਾਟ ਸੀ ਉਸਦੀ ਕਿਸਮਤ ਕਿ ਉਸਨੂੰ ਨੌਕਰੀ ਨਹੀਂ ਸੀ ਮਿਲੀ। ਹਾਰ ਕੇ ਉਸਨੇ ਇਲੈਕਟ੍ਰੋਨਿਕਸ ਰਿਪੇਅਰ ਦਾ ਕੰਮ ਸ਼ੁਰੂ ਕਰ ਦਿੱਤਾ। ਉਂਝ ਕਹਿਣਾ ਤਾਂ ਨਹੀਂ ਚਾਹੀਦਾ, ਪਰ ਉਹ ਇੰਨਾ ਕੁ ਆਲਸੀ ਤੇ ਜਿੱਲੜ ਸੀ ਕਿ ਜਦ ਵੀ ਕੋਈ ਸਮਾਨ ਰਿਪੇਅਰ ਦੇ ਲਈ ਆਉਂਦਾ, ਉਹ ਸਮਾਨ ਉਵੇਂ ਹੀ ਮਹੀਨਿਆਂ ਮਹੀਨਿਆਂ ਤੱਕ ਵੀ ਪਿਆ ਰਹਿੰਦਾ। ਖੌਰੇ ਉਸਨੂੰ ਇਹ ਕੰਮ ਪਸੰਦ ਨਹੀਂ ਸੀ, ਬਸ ਘਰਦਿਆਂ ਦੇ ਡਰੋਂ ਕਰੀ ਜਾ ਕਰ ਰਿਹਾ ਸੀ। ਕੁਝ ਦਿਨਾਂ ਨੂੰ ਬਬਲੀ ਭੈਣ ਲਈ ਵੇਖਿਆ ਇੱਕ ਰਿਸ਼ਤਾ ਸਭ ਨੂੰ ਪਸੰਦ ਆ ਗਿਆ। ਮੁੰਡਾ ਧੂਰੀ ਤੋਂ ਸੀ, ਕੰਮ ਕਾਰ ਉਹਨਾਂ ਦਾ ਆਪਣਾ ਸੀ, ਮੋਟਰਾਂ, ਧਾਤ ਅਤੇ ਗੀਜ਼ਰ, ਪਾਣੀ ਵਾਲੇ ਪੰਪ ਆਦਿ ਬਣਾਉਣ ਦਾ। ਬਸ ਇਹ ਸੀ ਕਿ ਕੰਮ ਮੌਸਮੀ ਸੀ, ਯਾਨੀ ਜਦੋਂ ਸੀਜ਼ਨ ਆਉਂਦਾ ਕੰਮ ਉਦੋਂ ਹੀ ਜ਼ੋਰ ਫੜਦਾ ਸੀ। ਬਾਵਜੂਦ ਇਸਦੇ ਘਰ ਵਿੱਚ ਕਿਸੇ ਪ੍ਰਕਾਰ ਦੀ ਕੋਈ ਤੰਗੀ ਪੇਸ਼ੀ ਨਹੀਂ ਸੀ। ਘਰ ਵਿੱਚ ਮਾਂ ਪਿਓ ਤੋਂ ਇਲਾਵਾ ਉਹਨਾਂ ਦਾ ਨਿੱਕਾ ਮੁੰਡਾ ਤੇ ਉਹਦੀ ਪਤਨੀ ਵੀ ਮੌਜੂਦ ਸਨ। ਨਿੱਕੇ ਦਾ ਵਿਆਹ ਉਹਨਾਂ ਛੇਤੀ ਕਰ ਦਿੱਤਾ ਸੀ, ਕਿਉਂ ਜੋ ਆਪਣੀ ਪਸੰਦ ਦੀ ਨੌਂ ਲਿਆਇਆ ਸੀ, ਯਾਨੀ ਕਿ ਦੋਵਾਂ ਦੀ ਲਵ ਮੈਰਿਜ ਸੀ। ਭੈਣ ਦੇ ਵਿਆਹੀ ਜਾਣ ਮਗਰੋਂ ਇਹ ਪਹਿਲੀ ਵਾਰ ਸੀ ਕਿ ਜਦ ਮੈਂ ਉਹਦੇ ਘਰ ਸੰਧਾਰਾ ਦੇਣ ਲਈ ਗਿਆ ਸੀ। ਉਸ ਦਿਨ ਹੀ ਮੈਨੂੰ ਬਬਲੀ ਭੈਣ ਦੇ ਘਰ ਦੇ ਅਸਲ ਮੂੰਹ ਮੁਹਾਂਦਰੇ ਦਾ ਪਤਾ ਲੱਗਾ ਸੀ। ਪਰ ਮੂੰਹ ਮੁਹਾਂਦਰਾ ਵੀ ਕਾਹਦਾ, ਭੀੜ ਭਰੀ ਇੱਕ ਸੜਕ ਦੇ ਸੱਜੇ ਪਾਸੇ ਢੇਰ ਸਾਰੀਆਂ ਦੁਕਾਨਾਂ ਵਿੱਚ ਇੱਕ ਨਿੱਕਾ ਜਿਹਾ ਦਰਵਾਜ਼ਾ ਆਉਂਦਾ ਸੀ। ਇਸ ਦਰਵਾਜ਼ੇ ਦੀ ਉੱਪਰਲੀ ਖੱਬੀ ਨੋਕ 'ਤੇ ਕੇਬਲ ਦੀਆਂ ਤਾਰਾਂ ਦਾ ਇੱਕ ਗੁੱਛਾ ਸਦਾ ਹੀ ਲਟਕਦਾ ਨਜ਼ਰ ਆਉਂਦਾ। ਸੱਜੇ ਪਾਸੇ ਜੀਜਾ ਜੀ ਦੀ ਦੁਕਾਨ ਦਾ ਸ਼ਟਰ ਸੀ। ਦੀਦੀ ਦਾ ਘਰ ਵੀ ਅਸਲ ਬਾਜ਼ਾਰ ਵਿੱਚ ਪੈਂਦਾ ਸੀ। ਧੂਰੀ ਫਾਟਕਾਂ ਨੂੰ ਲੰਘਦੇ ਹੀ ਕੁਝ ਦੂਰੀ 'ਤੇ ਉਹਨਾਂ ਦਾ ਘਰ ਤੇ ਉਹਨਾਂ ਦੀ ਦੁਕਾਨ ਮੌਜੂਦ ਸੀ। ਦੁਕਾਨ ਦੇ ਨਾਲ ਲੱਗਦੇ ਦਰਵਾਜ਼ੇ ਥਾਣੀ ਅੰਦਰ ਨੂੰ ਵੜਦਿਆਂ ਸਾਹਮਣੇ ਹੀ ਚੌੜੇ ਸਟੈਪ ਵਾਲੀਆਂ ਪੌੜੀਆਂ ਆਉਂਦੀਆਂ ਸਨ। ਇਹਨਾਂ ਦੀ ਚੌੜਾਈ ਬਿਲਕੁਲ ਓਨੀ ਹੀ ਸੀ ਜਿੰਨੀ ਕਿ ਖੁਦ ਦਰਵਾਜ਼ੇ ਦੀ ਆਸੇ-ਪਾਸੇ ਕੰਧਾਂ ਸਨ। ਇਸ ਲਈ ਚੌੜੇ ਸਟੈਪ ਹੋਣ ਦੇ ਬਾਵਜੂਦ ਵੀ ਪੌੜੀ ਭੀੜੀ ਹੀ ਲੱਗਦੀ ਸੀ। ਪਹਿਲੀ ਵਾਰ ਜਦ ਮੈਂ ਗਿਆ ਤਾਂ ਅੰਦਰ ਪੌੜੀਆਂ 'ਤੇ ਕਾਫੀ ਹਨੇਰਾ ਸੀ। ਸਮਝ ਵੀ ਨਹੀਂ ਸੀ ਲੱਗਦੀ ਕਿ ਅੱਗੇ ਕਿੱਧਰ ਨੂੰ ਜਾਣਾ। ਹੌਲੀ-ਹੌਲੀ ਕੰਧ ਦੇ ਸਹਾਰੇ ਮੈਂ ਕੁਝ ਪੌੜੀਆਂ ਚੜ੍ਹਦਾ ਪਿਆ, ਪਰ ਹਨੇਰੇ ਕਰਕੇ ਮੈਨੂੰ ਡਰ ਵੀ ਕਾਫੀ ਲੱਗੇ ਕਿਤੇ ਡਿੱਗ ਹੀ ਨਾ ਪਵਾਂ। ਇੰਨਾ ਸ਼ੁਕਰ ਕਿ ਮੇਰਾ ਹੱਥ ਕੰਧ 'ਤੇ ਲੱਗੀ ਸਵਿੱਚ 'ਤੇ ਪੈ ਗਿਆ, ਵਰਨਾ ਮੈਂ ਤਾਂ ਜਾਣੋ ਹਨੇਰੇ ਵਿੱਚ ਹੀ ਤੀਰ ਮਾਰਨ ਤੁਰ ਪਿਆ ਸੀ। ਕੁਝ ਪੌੜੀਆਂ ਚੜ੍ਹਨ ਮਗਰੋਂ ਸੱਜੇ ਹੱਥ ਇੱਕ ਮੋੜ ਆਉਂਦਾ ਸੀ, ਸੋ ਸੂਚਕ ਸੀ ਕਿ ਹੁਣ ਤੁਸੀਂ ਦੂਜੀ ਮੰਜ਼ਿਲ 'ਤੇ ਪਹੁੰਚ ਗਏ। ਇਸ ਮੰਜ਼ਿਲ 'ਤੇ ਬਬਲੀ ਭੈਣ ਦੇ ਸੱਸ ਸਹੁਰਾ ਤੇ ਉਹਨਾਂ ਦੇ ਛੋਟੇ ਨੌ ਪੁੱਤ ਰਹਿੰਦੇ ਸਨ। ਇੱਥੇ ਤਿੰਨ ਕਮਰੇ ਸਨ, ਲਗਭਗ ਇੱਕੋ ਆਕਾਰ ਦੇ, ਜਦ ਕਿ ਸਾਹਮਣੇ ਇੱਕ ਕੋਨੇ ਵਿੱਚ ਇੱਕ ਨਿੱਕੀ ਜਿਹੀ ਰਸੋਈ ਸੀ। ਇਸ ਤੋਂ ਉੱਪਰ ਕੁਝ ਹੋਰ ਪੌੜੀਆਂ ਚੜ੍ਹਨ ਲਈ ਤੇ ਤੀਜੀ ਮੰਜ਼ਿਲ ਆ ਜਾਂਦੀ ਸੀ, ਜਿੱਥੇ ਕਿ ਦੀਦੀ ਜੀ ਤੇ ਜੀਜਾ ਜੀ ਰਹਿੰਦੇ ਸਨ। ਇਸ ਮੰਜ਼ਿਲ 'ਤੇ ਕੇਵਲ ਇੱਕੋ ਹਾਲਨੁਮਾ ਕਮਰਾ ਸੀ ਤੇ ਸਾਹਮਣੇ ਇੱਕ ਕੋਨੇ ਵਿੱਚ ਦੋ ਨਾਲ ਲੱਗਦੇ ਬਾਥਰੂਮ। ਇੱਕ ਨਿੱਕੀ ਜਿਹੀ ਬਾਲਕਨੀ ਵੀ ਸੀ, ਜੋ ਇਸ ਹਾਲਨੁਮਾ ਕਮਰੇ ਦੇ ਪਿੱਛੇ ਵੱਲ ਨੂੰ ਖੁੱਲ੍ਹਦੀ ਸੀ, ਜਿੱਥੇ ਖੜ੍ਹ ਕੇ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਘਰ ਦੀ ਓਵਰਆਲ ਬਣਤਰ ਇਹੋ ਜਿਹੀ ਸੀ। ਅੰਦਾਜ਼ਨ ਇਹ ਬਣਤਰ ਤਿਕੋਣ ਹੀ ਸੀ। ਮੈਂ ਆਇਆ ਤਾਂ ਮੇਰੀ ਭੈਣ ਮੈਨੂੰ ਵੇਖ ਕੇ ਕਾਫੀ ਖੁਸ਼ ਨਜ਼ਰ ਆਈ। ਘਰ ਕਿਵੇਂ ਦਾ ਲੱਗਿਆ ਵੀਰੇ? ਭੈਣ ਨੇ ਬੜੇ ਚਾਅ ਨਾਲ ਪੁੱਛਿਆ। ਵਧੀਆ ਵਾ, ਮੈਂ ਐਵੇਂ ਉਸ ਉਸਦਾ ਦਿਲ ਰੱਖਣ ਨੂੰ ਆਖ ਦਿੱਤਾ, ਕਿਉਂ ਜੋ ਘਰ ਮੈਨੂੰ ਬਹੁਤਾ ਪਸੰਦ ਨਹੀਂ ਸੀ ਆਇਆ। ਇਸ ਦੇ ਵੀ ਅਸਲ ਦੋ ਕਾਰਨ ਸਨ। ਪਹਿਲਾ ਤਾਂ ਇਹ ਕਿ ਘਰ ਰਹਿਣ ਲਈ ਕਾਫੀ ਭੀੜਾ ਸੀ ਤੇ ਦੂਜਾ ਕਿ ਇਹ ਭੀੜ ਭੜੱਕੇ ਵਿੱਚ ਯਾਨੀ ਬਾਜ਼ਾਰ ਵਿੱਚ। ਪਤਾ ਨਹੀਂ ਦੀਦੀ ਉੱਥੇ ਕਿਵੇਂ ਰਹਿ ਰਹੇ ਸਨ। ਸਾਰਾ ਦਿਨ ਗੱਡੀਆਂ ਦੀ ਪੀਂ ਪੌਂ ਘਰ ਦੀ ਤੀਜੀ ਮੰਜ਼ਿਲ ਤੱਕ ਵੀ ਸੁਣਾਈ ਦਿੰਦੀ ਸੀ। ਉੱਤੋਂ ਫਾਟਕ ਨੇੜੇ ਹੋਣ ਕਰਕੇ ਟ੍ਰੇਨਾਂ ਦਾ ਕੂਕ ਸ਼ੋਰ ਅੱਡ। ਵੈਸੇ ਮੈਂ ਸੁਣਿਆ ਸੀ ਕਿ ਧੂਰੀ ਸਟੇਸ਼ਨ 'ਤੇ ਭਟੂਰੇ ਛੋਲੇ ਬੜੇ ਕਮਾਲ ਦੇ ਹੁੰਦੇ ਨੇ। ਪਹਿਲਾਂ ਤਾਂ ਮੇਰਾ ਵੀ ਮਨ ਸੀ ਕਿ ਧੂਰੀ ਗੱਡੀ ਰਾਹੀਂ ਰਾਹੀਂ ਜਾਇਆ ਜਾਵੇ ਤਾਂ ਜੋ ਸਟੇਸ਼ਨ 'ਤੇ ਰੁਕਣ ਦਾ ਪ੍ਰੋਗਰਾਮ ਬਣ ਸਕੇ, ਪਰ ਗੱਡੀਆਂ ਦੀ ਖੱਜਲ ਖੁਆਰੀ ਤੋਂ ਡਰਦਾ ਮੈਂ ਪਾਸਾ ਪਰਤ ਗਿਆ ਤੇ ਗੱਡੀ ਦੀ ਥਾਂ ਬੱਸ ਰਾਹੀਂ ਧੂਰੀ ਹੋ ਗਿਆ ਆਇਆ। ਹੁਣ ਮੈਂ ਮੁੜ ਮੈਂ ਦੋ ਤਿੰਨ ਵਾਰੀ ਹੋਰ ਧੂਰੀ ਗਿਆ, ਫਿਰ ਹਾਲਾਤ ਕੁਝ ਅਜਿਹੇ ਬਣੇ ਕਿ ਜਾ ਵੀ ਹੀ ਨਹੀਂ ਹੋਇਆ।
ਸਗੋਂ ਅੱਗੋਂ ਇਹ ਜ਼ਿੰਮੇਵਾਰੀ ਮਾਂ ਤੇ ਪਿਤਾ ਨੇ ਆਪਣੇ ਸਿਰ ਹੀ ਲੈ ਲਈ। ਜਾਣ ਨੂੰ ਤਾਂ ਉੱਦਾਂ ਗੁਰਜੀਤ ਵੀ ਜਾ ਸਕਦਾ ਸੀ, ਉਹਦੀ ਵੀ ਤਾਂ ਬਬਲੀ ਵੱਡੀ ਭੈਣ ਹੀ ਲੱਗਦੀ ਸੀ, ਪਰ ਉਹ ਇੰਨਾ ਸੁਸਤ ਪ੍ਰਾਣੀ ਕਿ ਕੰਮ ਕੋਈ ਹੋਵੇ ਕਰਕੇ ਰਾਜ਼ੀ ਨਹੀਂ ਸੀ। ਪਤਾ ਨਹੀਂ ਸਾਰੀ ਦਿਹਾੜੀ ਉਹਦੇ ਦਿਮਾਗ ਵਿੱਚ ਕੀ ਚੱਲਦਾ ਰਹਿੰਦਾ ਸੀ। ਇੱਕ ਵੇਰਾਂ ਭੇਜਿਆ ਵੀ ਸੀ ਮਾਂ ਨੇ ਉਹਨੂੰ ਬਬਲੀ ਭੈਣ ਦੇ ਕੋਲ। ਪੈਸੇ ਬਚਾਉਣ ਦੇ ਚੱਕਰ ਵਿੱਚ ਸਾਰਾ ਦਿਨ ਟ੍ਰੇਨ ਵਿੱਚ ਬੈਠਾ ਖਪਦਾ ਰਿਹਾ। ਇੱਦਾਂ ਨਹੀਂ ਕਿ ਕੁਝ ਸੋਚ ਹੀ ਲਵੇ, ਜੇ ਜਾਣ ਲੱਗਿਆਂ ਹੀ ਟ੍ਰੇਨ ਤੋਂ ਇੰਨਾ ਟਾਈਮ ਲੱਗ ਗਿਆ ਤਾਂ ਆਉਂਦੇ ਵਕਤ ਬੱਸ ਹੀ ਫੜ ਲਵੇ, ਪਰ ਨਹੀਂ, ਮਾਂ ਦੇ ਲਾਡਲੇ ਨੇ ਸੌ ਰੁਪਇਆ ਬਚਾਉਣ ਦੀ ਖਾਤਰ ਆਪਣੀ ਸਾਰੀ ਦਿਹਾੜੀ ਗਾਲ ਛੱਡੀ। ਘਰੇ ਆ ਕੇ ਕਹਿੰਦਾ, ਪੈਸੇ ਤਾਂ ਬਚਾ ਕੇ ਲਿਆਇਆ ਨਾ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ। ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।